ਬਿਕਰਮ ਸਿੰਘ ਮਜੀਠੀਆ ਨੇ ਪੇਸ਼ੀ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੂੰ ਮੁੜ ਲਲਕਾਰਿਆ ਹੈ ਤੇ ਦੱਸਿਆ ਕਿ ਹੁਣ ਸਿੱਧਾ ਚੈਲੰਜ ਮੁੜ ਤੋਂ ਮਜੀਠੀਆ ਦੇ ਵੱਲੋਂ ਦੇ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਸਿੱਟ ਦੇ ਮੁਖੀ ਅਗਲੀ ਵਾਰ ਮੁੱਖ ਮੰਤਰੀ ਭਗਵੰਤ ਮਾਨ ਆਪ ਬਣ ਕਿਉਂ ਮੈਨੂੰ ਬਾਰ-ਬਾਰ ਜਿਹੜਾ ਪੁਰਾਣੇ ਮੁਕੇਸਾਂ ਦੇ ਵਿੱਚ ਜਿਹੜਾ ਬੁਲਾਇਆ ਜਾ ਰਿਹਾ ਹੈ ਪਰੰਤੂ ਮੈਂ ਦਬਨ ਦਬਾਉਣ ਵਾਲਾ ਤਾਂ ਨਹੀਂ ਹਾਂ ਅਤੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਸਿਰਫ ਔਰ ਸਿਰਫ ਇਹ ਆਮ ਆਦਮੀ ਪਾਰਟੀ ਦੀਆਂ ਚਾਲਾਂ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਜੇਕਰ ਅਜਿਹੀ ਹੀ ਗੱਲ ਹੈ ਤਾਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਮਣੇ ਆਉਣ ਤੇ ਮੇਰੇ ਨਾਲ ਕਰਨ ਗੱਲਬਾਤ ਤੇ ਜਿਸ ਤੋਂ ਬਾਅਦ ਉਹਨਾਂ ਨੇ ਸਿੱਧਾ ਜਿਹੜਾ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧਾ ਚੈਲੰਜ ਦਿੱਤਾ ਗਿਆ ਅਤੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਮੈਂ ਦਬਣ ਦਬਾਉਣ ਵਾਲਾ ਨਹੀਂ ਹਾਂ ਤੇ ਨਾ ਹੀ ਅੱਜ ਤੱਕ ਮੈਂ ਦਬਿਆ ਆਇਆ ਜੋ ਕਰਨਾ ਹੈ ਭਗਵੰਤ ਮਾਨ ਕਰ ਲਵੇ ਤੇ ਮੈਨੂੰ ਜੇਕਰ ਉਹ ਹਰ ਵਾਰੀ ਬਲਾਗ ਕਰ ਤਾਂ ਮੈਂ ਹਰ ਵਾਰ ਆਵਾਂਗਾ ਤੇ ਜਿਸ ਤੋਂ ਬਾਅਦ ਹੁਣ ਸਿੱਧਾ ਚੈਲੰਜ ਜਿਹੜਾ ਮਜੀਠੇ ਦੇ ਵੱਲੋਂ ਦਿੱਤਾ ਗਿਆ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਬਿਕਰਮ ਸਿੰਘ ਮਜੀਠੀਆ ਦਾ ਕੀ ਕਹਿਣਾ ਹੈ ਉਹਨਾਂ ਨੂੰ ਕੋਈ ਨਾ ਕੋਈ ਲੁਕਾਉਣ ਨੂੰ ਆ ਡਰ ਹੈ ਤਦ ਉਹ ਇੰਡੀ ਅੱਗੇ ਪੇਸ਼ ਨਹੀਂ ਹੁੰਦੇ ਜੀ ਪੰਜਾਬ ਪੁਲਿਸ ਦੀ ਪ੍ਰੋਟੈਕਸ਼ਨ ਹੈ ਹਟ ਤਾਂ ਉਹਨਾਂ ਨੂੰ ਹੁਸ਼ਿਆਰਪੁਰ ਲੁਕੋ ਕੇ ਰੱਖਿਆ ਮਗਰ ਚਲੋ ਮੈਂ ਕੇਜਰੀਵਾਲ ਸਾਹਿਬ ਨੂੰ ਆਪਦੇ ਵੱਡੇ ਵੀਰ ਨੂੰ ਇਹ ਕਹਿਣਾ ਚਾਹੁੰਦਾ ਕਿ ਘਬਰਾਉਣ ਦੀ ਕੋਈ ਲੋੜ ਨਹੀਂ ਜਿੱਥੇ ਲੋੜ ਪੱਲੂ ਲੋੜ ਪਊ ਮੈਂ ਨਾਲ ਜਾਣ ਨੂੰ ਤਿਆਰ ਮਗਰ ਕਾਨੂੰਨ ਇਜ਼ ਫਾਰ एवरीवन ਇਹ ਨਹੀਂ ਕਿ ਕਿਉਂਕਿ ਪੰਜਾਬ ਪੁਲਿਸ ਮੇਰੇ ਨਾਲ ਉਹ ਕੁਝ ਕਰ ਰਹੀ ਹੈ ਮੇਰੇ ਜਿਹੜੇ ਹਾਈ ਕੋਰਟ ਦੇ ਆਨਰੇਬਲ ਹਾਈ ਕੋਰਟ ਦੇ ਆਰਡਰ ਸਨ 10 8 22 ਦੇ ਉਹ ਕਿਛੇ ਨਹੀਂ ਇਹ ਗੱਲ ਕਹਿੰਦੇ ਕਿ ਮੈਨੂੰ ਕਿਸੇ ਸੇਟ ਅੱਗੇ ਜਾ ਕੇ ਪੇਸ਼ ਹੋਣ ਦੀ ਲੋੜ ਹੈ ਮਗਰ ਕਿਉਂਕਿ ਮੈਂ ਲੋ ਬਾਈਡਿੰਗ ਸਿਟੀਜ਼ਨ ਆ ਮੈਂ ਚਾਹੁੰਦਾ ਸਚਾਈ ਸਾਹਮਣੇ ਆਵੇ ਮੈਂ ਅੱਜ 5ਵੀਂ ਵਾਰੀ ਪੇਸ਼ ਹੋਇਆ ਔਰ ਜਦ ਕੀ ਇਹ ਚਰਚਾਵਾ ਬੜੀਆਂ ਗਰਮ ਸੀ ਕਿ ਹੁਣ ਪੁਰਾਣੇ ਕੇਸ ਜੇ ਤਾਂ ਕੁਝ ਬਣ ਨਹੀਂ ਰਿਹਾ ਨਵਾਂ ਦੇ ਦਿਆਂਗੇ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਕੇਸਾ ਕੂਸਾ ਤੋਂ ਮਜੀਠੀਆਂ ਨਹੀਂ ਡਰਨ ਵਾਲਾ ਔਰ ਜੇ ਪਾਉਣਾ ਨਾ ਤਾਂ ਜੀ ਸੱਦ ਕੇ ਪਾਇਓ ਮਗਰ ਸੀਐਮ ਸਾਹਿਬ ਫਿਰ ਇਸ ਗੱਲ ਨੂੰ ਓਨ ਕਰਿਓ ਕਿ ਮੇਰੇ ਆਰਡਰ ਤੇ ਕੇਸ ਪਿਆ ਤੇ ਮੈਂ ਆਪ ਚੱਲ ਕੇ ਆਉਂ ਸੀਆ ਮਾਊਸ ਤੇ ਮੈਨੂੰ ਜਿੱਥੇ ਭੇਜਣਾ ਗੱਡੀ 'ਚ ਬਿਠਾ ਕੇ ਭੇਜਦੇ ਨਾ ਮੈਂ ਤੇਰੇ ਇਹਨਾਂ ਧਮਕੀਆਂ ਤੋਂ ਨਾ ਮੈਂ ਪਰਵਾਹ ਕੀਤੀ ਨਾ ਮੈਂ ਕਰਾਂ ਲੜਾਈ ਲੜਨੀ ਗੁਰੂ ਦੇ ਸਿੱਖ ਨੂੰ ਗੁਰੂ ਸਹਿਬਾਨਾ ਤੋਂ ਸਾਨੂੰ ਇਹ ਸਮਤ ਔਰ ਗੁੜਤੀ ਮਿਲੀ ਹੈ ਔਰ ਜਿਹੜਾ ਇਹ ਹਫਤਾ ਲੰਘਿਆ ਸ਼ਹੀਦੀ ਸਪਤਾ ਇਹਦੇ 'ਚ ਤਾਂ ਖਾਸ ਤੌਰ ਤੇ ਜਿਵੇਂ ਕਹਿ ਲੈਣਾ ਕੁੱਟ-ਕੁੱਟ ਕੇ ਛੋਟੇ ਸ਼ਾਹਬਜ਼ਾਦੇਆ ਨੇ ਵੱਡਿਆਂ ਨੇ ਗੁਰੂ ਸਾਹਿਬ ਨੇ ਇਹ ਹਰ ਉਸ ਗੁਰੂ ਘਰ ਦੇ ਸਿੱਖ 'ਚ ਇਹ ਗੱਲ ਭਰ ਕੇ ਪਾਤੀ ਕਿ ਭਾਈ ਲੜਾਈ ਲੜਨੀ ਪੈਂਦੀ ਹੈ ਹੱਕ ਸੱਚ ਦੀ ਲੜਨ ਨੂੰ ਮੈਂ ਤਿਆਰ ਆਂ ੱੱਕੇ ਛਾਈ ਜ਼ਾਲਮ ਸਰਕਾਰ ਜਿਨ੍ਹਾਂ ਨੂੰ ਇਹ ਹੋ ਗਿਆ ਕਿ ਕੋਈ ਸਾਡੇ ਉਲਟ ਬੋਲੇ ਉਹਦੇ ਨਾਲ ਹੀ ਨਾਲ ਉਹਦੀਆਂ ਇਨਕੁਆਇਰੀਆਂ ਖੋਲ ਦਿਓ ਮਗਰ ਹੁਣ ਮੈਂ ਬੇਨਤੀ ਕਰੂ ਅੱਜ ਤਾਂ ਆ ਮੈਂ ਤੁਹਾਨੂੰ ਸਵੇਰੇ ਆਰਡਰ ਵੀ ਬਖਾਇਆ ਸੀਗਾ ਚੀਨਾ ਸਾਹਿਬ ਤਾਂ ਹੋ ਗਏ ਰਿਟਾਇਰ ਹੁਣ ਅਫਸਰ ਨੂੰ ਨਾ ਵਰਤੀ ਭਗਵੰਤ ਮਾਨ ਜੇ ਭਾਈ ਮਾਸਟਰ ਮਹਿੰਦਰ ਦੇ ਮੁੰਡੇ ਨੂੰ ਸਪਸ਼ਟ ਮੇਰੇ ਵੱਲੋਂ ਸਨੇਹਾ ਉਹਨਾਂ ਅਫਸਰ ਨਾ ਵਰਤੀ ਹੁਣ ਆਪ ਆਈ ਸਿੱਟ ਦਾ ਚੇਅਰਮੈਨ ਤੇ ਜਿਹੜੇ ਤੂੰ ਲਾਉਣੇ ਉਹਨਾਂ ਨੂੰ ਆਪਦੇ ਨਾਲ ਲਾ ਲਈ ਮੈਂਬਰ ਦੋ ਦੋ ਹੱਥ ਕਰਨਾ ਆਰ ਪਾਰ ਦੀ ਲੜਾਈ ਆ ਲੜਾਂਗੇ ਪੰਜਾਬ ਦੇ ਮੁੱਦੇ ਪਹਿਲਾਂ ਜੇ ਤੁਸੀਂ ਸਮਝੋ ਕਿ ਪੰਜਾਬ ਦੇ ਮੁੱਦੇ ਉਠਾਉਣ ਤੋਂ ਮੈਨੂੰ ਇਸ ਤਰ੍ਹਾਂ ਰੋਕ ਲੋਂਗੇ ਮੈਂ ਉਸ ਦਿਨ ਵੀ ਕਹਿ ਕੇ ਗਿਆ ਸੀ ਅੱਜ ਫੇਰ ਕਹਿਣਾ ਆ ਇੱਕ ਦੋ ਚੈਨਲ ਨਹੀਂ ਆਏ ਉਹ ਜਿਹੜੇ ਸਰਕਾਰ ਦੀ ਬੜੀ ਅੱਜਕੱਲ ਗੱਲ ਕਰਦੇ ਆ ਪ੍ਰੋ ਪੰਜਾਬ ਯਾਦਵਿੰਦਰ ਕਰਫਿਊ ਵਾਲੇ ਕਹਾਣੀਆਂ ਪਾਈ ਜਾਣ ਮਜੀਠੀਆ ਆਇਆ ਨਹੀਂ ਭਾਈ ਮਜੀਠੀਆ ਇੱਥੇ ਆ ਤੁਸੀਂ ਆਮ ਸਾਹਿਬ ਦੇ ਨਾਲ ਗੱਲ ਕਰ ਲੈਣਾ ਇਹਦਾ ਇਹ ਮਤਲਬ ਨਹੀਂ ਕਿ ਸਭ ਨੂੰ ਇੱਕ ਰੰਗ ਨਾਲ ਰੰਗ ਦੇਵੇਂ ਮੈਂ ਨਾਉ ਨਹੀਂ ਲੈਣਾ ਸੀਗਾ ਮਗਰ ਕਈਆਂ ਦੀ ਪੱਤਰਕਾਰੀ ਦਾ ਮਿਆਰ ਐਡਾ ਡਿੱਗ ਗਿਆ ਫੈਕਟਸ ਨਹੀਂ ਬਦਲਨੇ ਮੇਰਾ ਵੀ ਦੇਖਿਓ ਜੀ ਹਾਈ ਕੋਰਟ ਨੇ ਆਨਰੇਬਲ ਹਾਈ ਕੋਰਟ ਨੇ ਮੇਰੀ ਬੇਲ ਦੇਣ ਵੇਲੇ das 822 nu dekho main gal bar bar is kyun kar rha kyonki eh sari cheezan ch kya there is no evidence he is not guilty evidence is not credible evidence is frail eh sari gallan honorable high court me kehya magar main na mannu dehn sal mainu sadhya ni mai che cheena saab s i t de head bande ha mainu sad de jaake december ch ਅੱਠਵੇਂ ਉਹਨਾਂ ਨੇ ਨਹੀਂ ਸੱਦਿਆ ਔਰ ਸੱਦਿਆ ਉਦੋਂ ਜਦੋਂ 9 ਨੂੰ ਮੈਂ ਬਿਆਨ ਦਿੱਤਾ ਸੀਐਮ ਦੇ ਖਿਲਾਫ ਕਿਉਂਕਿ ਮੈਂ ਪੰਜਾਬ ਦੀ ਧੀ ਨਾਲ ਖਲੋ ਗਿਆ ਢਿੱਡਪੀੜ ਹੋ ਗਈ ਤੇ ਪੋਲਿਟੀਕਲ ਔਰ 100% ਤੁਸੀਂ ਵੇਖੋ 18 ਨੂੰ ਮੈਨੂੰ ਸੱਦਿਆ 18 'ਚ ਔਨ ਕੈਮਰਾ ਮੈਂ ਕਹਿ ਕੇ ਆਇਆ ਕਿ ਭਾਈ ਮੈਂ 27 28 ਨੂੰ ਨਹੀਂ ਅਵੇਲੇਬਲ ਹੋਣਾ ਕਿਉਂਕਿ ਸ਼ਹੀਦੀ ਦਿਹਾੜੇ ਨੇ ਸ਼ਹੀਦੀ ਸਪਤਾਹ ਫਿਰ ਤੁਸੀਂ ਮੈਨੂੰ ਉਸ ਦਿਨ ਭੇਜੋ ਮਤਲਬ ਤੁਸੀਂ ਮੇਰੀ ਧਾਰਮਿਕ ਆਸਥਾ ਨੂੰ ਕੁਐਸਚਨ ਕਰਦੇ ਹੋ ਤੁਸੀਂ ਇਹ ਮਖੌਣਾ ਚਾਹੁੰਦੇ ਹੋ ਮੈਨੂੰ ਇਹ ਜੀ ਮੇਰੇ ਲਈ ਗੁਰੂ ਘਰ ਰੱਬ ਦੇ ਚਰਨਾ ਵਿੱਚ ਧਿਆਨ ਰੱਖਣਾ ਜ਼ਰੂਰੀ ਹੈ ਕਿ ਐਸਆਈਟੀ ਅੱਗੇ ਮੈਂ ਨਹੀਂ ਆ ਸਕਿਆ ਇੱਕ ਦਿਨ ਨਹੀਂ ਆਇਆ ਮੈਂ ਮੈਨੂੰ ਫੇਰ ਸੱਦ ਲਿਆ ਤੀ ਨੂੰ ਤੁਸੀਂ ਸੱਦ ਲਿਆ ਤੁਹਾਡਾ ਅਧਿਕਾਰ ਹੈ ਤੁਸੀਂ ਆਪਦਾ ਕੰਮ ਕਰ ਸਕਦੇ ਹੋ ਮਗਰ ਜੇ ਇਸ ਅਫਸਰ ਨੂੰ 29 ਤਰੀਕ ਨੂੰ ਉਹਨਾਂ ਦੇ ਹੋਮ ਸੈਕਟਰੀ ਗੁਰਕੀਰਤ ਕ੍ਰਿਪਾਲ ਸਿੰਘ ਚਿੱਠੀ ਕੱਢ ਰਿਹਾ ਕਿ ਤੁਹਾਡੀ ਥੈਂਕ ਯੂ ਫॉर ਯੋਰ ਸਰਵਿਸ ਤੁਸੀਂ ਹੁਣ ਰਿਟਾਇਰ ਹੋ ਜਦ ਲਾਸਟ ਵਰਕਿੰਗ ਡੇ 'ਚ ਉਹ ਕੱਢ ਰਿਹਾ ਪ੍ਰੋਪਰਾਈਟੀ ਐਥਿਕਸ ਜਦੋਂ ਕੋਈ ਆਨਰੇਬਲ ਜੱਜ ਕੇਸ ਸੁਣ ਰਿਹਾ ਹੁੰਦਾ ਨਾ ਤੇ ਉਹਦੀ ਬਦਲੀ ਹੋ ਜਾਂਦੀ ਆ ਜਾਂ ਉਹ ਰਿਟਾਇਰ ਹੋਣ ਲੱਗਦੇ ਉਹ ਨਾਲ ਦੀ ਨਾਲ ਕੇਸ ਫਾਈਲ ਬੰਦ ਕਰ ਦਿੰਦੇ ਕਿ ਅਗਲਾ ਕਰ ਲੂ ਮਗਰ ਇੱਥੇ ਤਾਂ ਹੈ ਹੀ ਕੋਈ ਨਹੀਂ ਮਨ ਜਸਟੂ ਕਿ ਮਜੂਰੀਤਿਆ ਦਾ ਇਹਨੂੰ ਤੰਗ ਪਰੇਸ਼ਾਨ ਕਰਨਾ ਔਰ ਉਹ ਆਰਡਰ ਕੀ ਜੇ ਮੈਂ ਮੈਂ ਸਮਝਦਾ ਚੀਨਾ ਸਾਹਿਬ ਦੀ ਵੀ ਮਜਬੂਰੀ ਕੀ ਸੀ ਮੁੱਖ ਮੰਤਰੀ ਸਾਹਿਬ ਕਿਉਂਕਿ ਚੀਨਾ ਸਾਹਿਬ ਦੀ ਆਪਜੀ ਇਨਕੁਆਇਰੀ ਪ੍ਰਧਾਨ ਮੰਤਰੀ ਸਿਕਿਉਰਟੀ ਬਰੀਚ ਦੀ ਚੱਲਦੀ ਹੈ ਇਸ ਲਈ ਮੇਰਾ ਕੋਈ ਗੁੱਸਾ ਐਸਆਈਟੀ ਜਾਂ ਚੀਨਾ ਸਾਹਿਬ ਦਾ ਨਹੀਂ ਮਗਰ ਜਿਹੜੇ ਜਿਹੜੇ ਅਫਸਰ ਸਰਕਾਰਾਂ ਦੇ ਹੱਥ ਠੋਕਾ ਬਣਦੇ ਆ ਉਹਨਾਂ ਨੂੰ ਫਿਰ ਭੁਗਤ ਨਹੀਂ ਪੈਂਦੀ ਚਟੋਪਾਦਿਆ ਸਾਹਿਬ ਅੱਜ ਭੁਗਤ ਹੀ ਰਹੇ ਨਾ ਮਤਲਬ ਸਰਵਿਸ ਤੋਂ ਬਾਅਦ ਹੀ ਇਸ ਬੀਨ ਆਨਰੇਬਲ ਸੁਪਰੀਮ ਕੋਰਟ ਨੇ ਜਸਟਿਸ инду ਮਲੋਤਰਾ ਜੀ ਦੀ ਕਮੇਟੀ ਨੇ ਉਹਨਾਂ ਨੂੰ ਚਾਰਟ ਸ਼ੀਟ ਕਰਤਾ ਮੇਜਰ ਪੈਨਲਟੀ ਮਤਲਬ ਹੀ ਵਿਲ ਬੀ ਨਾਟ ਸਰਵਿਸ ਦੇ ਕੋਈ ਬੈਨੀਫਿਟ ਨਹੀਂ ਮਿਲਣਗੇ ਤੇ ਕੀ ਫਾਇਦਾ ਇਹ ਜੀ ਗੱਲ ਦਾ ਇਸ ਲਈ ਅਫਸਰ ਨੂੰ ਭਗਵੰਤਮਾਨ ਸਾਹਿਬ ਯੂਜ਼ ਕਰਨਾ ਬੰਦ ਕਰਨ ਆਪ ਹੀ ਆ ਜਾਣ ਤੂੰ ਜਿਹੜੇ ਦੋ ਦੋ ਸਵਾਲ ਕਰਨੇ ਤੂੰ ਕਰਨੀ ਦੋ ਦੋ ਹੱਥ ਜਿਹੜੇ ਮੈਂ ਕਰਦੇ ਮੈਂ ਕਰ ਲੂ ਕੀ ਰੱਖਿਆ ਇਸ ਕੰਮ ਚ ਪਰਿਵਾਰ ਨੇ ਪਰਿਵਾਰ ਨੇ ਤੁਹਾਡੇ ਤੱਕ ਅਪਰੋਚ ਕੀਤਾ ਸੀ ਜਦੋਂ ਤੁਸੀਂ ਬੇਟੀ ਦੀ ਵੀਡੀਓ ਸਾਂਝੀ ਕੀਤੀ ਸੀ ਉਸ ਤੋਂ ਬਾਅਦ 10 ਦਿਨਾਂ ਦੇ ਅੰਦਰ ਤਿੰਨ ਵਾਰ ਸੰਮਨ ਕੀਤਾ ਐਐਸਆਈਟੀ ਨੇ ਆਪ ਤਾਂ ਲੱਗਦਾ ਕਿ ਉੱਤੇ ਕਿਉਂਕਿ ਕਲੈਰੀਫਿਕੇਸ਼ਨ ਹਲੇ ਤੱਕ ਮੁੱਖ ਮੰਤਰੀ ਦਾ ਕੋਈ ਨਹੀਂ ਹੈ ਜੋ ਬੇਟੀ ਦੀ ਵੀਡੀਓ ਸੀ ਦੇਖੋ ਮੈਂ ਨਾ ਜੀ ਧੀਆ ਪੈਣਾ ਸਾਂਝੀਆਂ ਮੈਂ ਇਸ ਮਸਲੇ 'ਚ ਆਪ ਦੀ ਜਿਹੜੀ ਗੱਲ ਰੱਖੜੀ ਸੀ ਮੈਂ ਤੁਹਾਨੂੰ ਕਹਿਤੀ ਆ ਸ਼ਿਰਪਾ ਇਹ اپੋਜੀਸ਼ਨ ਨੂੰ ਕਿ ਪੰਜਾਬ ਦੇ ਖੇਤ ਮਜ਼ਦੂਰ ਦੀ ਪੰਜਾਬ ਦੇ ਕਿਸਾਨ ਦੀ ਪੰਜਾਬ ਦੀ ਇੰਡਸਟਰੀ ਦੀ ਪੰਜਾਬ ਦੇ ਵਪਾਰੀ ਦੀ ਪੰਜਾਬ ਦੇ ਲਾਅਨ ਆਰਡਰ ਹਾਲਾਤ ਦੀ ਮਲਾਜ਼ਮ ਦੀ ਜਿਨ੍ਹਾਂ ਨੂੰ TADA ਬੈਨੀਫਿਟ ਨਹੀਂ ਮਿਲੇ ਜਿਨ੍ਹਾਂ ਨੂੰ ਕੱਚਿਆਂ ਤੋਂ ਪੱਕੇ ਨਹੀਂ ਕੀਤਾ 1158 ਮਲਾਜ਼ਮ ਸੀਪੀ ਸ਼ਰਮਾ 646 ਇਹ ਜੇ ਮੁੱਦੇ ਨਾ ਉਠਾਓ ਕੋਈ ਸਾਰੇ ਕਹਿਣ ਸਰਕਾਰ ਇਸ ਬਹੁਤ ਚੰਗਾ ਕੰਮ ਕਰ ਰਹੀ ਹੈ ਤੇ ਸਵੇਰੇ ਉਹਨਾਂ ਨੂੰ ਕਈ ਆਪੋਜੀਸ਼ਨ ਦੇ ਲੀਡਰਾਂ ਨੂੰ ਜਿਹੜੇ ਰਾਤ ਦੇ ਹਨੇਰੇ ਜਾ ਕੇ ਮਿਲਦੇ ਆ ਸੀਐਮ ਸਾਹਿਬ ਨੂੰ ਉਹਨਾਂ ਦੀ ਕੋਈ ਇਨਕੁਆਇਰੀ ਨਹੀਂ ਜਿਹੜਾ ਸਵਾਲ ਕਰੂ ਉਹਨੂੰ ਸਵੇਰ ਤੋਂ ਤੱਕ ਪਰੇਸ਼ਾਨ ਕਰਨ ਇਸ ਲਈ ਜ਼ਾਲਮ ਸਰਕਾਰਾਂ ਜ਼ਾਲਮ ਹੁਕਮਰਾਨ ਵੈਂਡਾਟਾ ਕਰਦੇ ਆ ਜੀ ਸੱਦ ਕੇ ਕਰ ਲੈ ਕੇਜਰੀਆਲ ਤੇ ਮੇਰੇ 'ਚ ਫਰਕ ਤੁਸੀਂ ਵੇਖ ਹੀ ਲਿਆ ਬਾਉ ਜੀ ਨੂੰ ਪਸ਼ਿਆਰ ਪੁੱਲ ਕੋਇਆ ਕਰਾ ਦਿਓ ਤੇ ਦਰਸ਼ਨ ਬਪਾਸਨਾ ਲੈ ਮੁੱਕੀ ਨਹੀਂ ਉਹਨਾਂ ਦੀ ਸੋਸਾਇਟੀ ਦੀ ਐਕਸਾਈਟਮੈਂਟ ਦਾ ਵੀ ਕਾਰਨ ਹੈ ਦਾਸ ਨਾਲ ਜਾਊ ਜੇ ਉਹਨੂੰ ਕੋਈ ਕਬਰਾਟ ਆ ਮੈਂ ਹੱਥ ਫੜ ਕੇ ਨਾਲ ਲੈ ਕੇ ਜਾਊਂਗਾ ਅੱਜ ਐਸਆਈਟੀ ਦੇ ਅੱਗੇ ਤੁਸੀਂ ਪੇਸ਼ ਹੋਇਆ ਕਿਹਾ ਐਸਆਈਟੀ ਦੇ ਫਿਰ ਸਵਾਲ ਆਉਂਦੇ ਕਿ ਖੁਸ਼ੀ ਤੁਹਾਡੇ ਸਿਰਫ ਕੁਸਚਨ ਹੈ ਇਹ ਤਾਂ ਉਹਨਾਂ ਨੂੰ ਪੁੱਛ ਲਓ ਨਹੀਂ ਇਹ ਮੇਰੀ ਬੇਨਤੀ ਆ ਮੈਨੂੰ ਨਾ ਪੁੱਛੋ ਅਗਲੇ ਦਿਨ ਰਿਟਾਇਰਮੈਂਟ ਪਾਰਟੀ ਆ ਉਹ ਆਪ ਦੱਸਣ ਕਿ ਮੇਰੇ ਤੋਂ ਕਿਉਂ ਪੁੱਛਦੇ ਹੋ ਮੈਂ ਬਾਅਦ ਚ ਦੱਸੂ ਜੀ ਐਸ ਆਈ ਡੀ ਪਿਛਲੀ ਵੀ ਸੀ ਕਰਕੇ ਬਦਲੀ ਗਈ ਸੀ ਕਿ ਉਹਨਾਂ ਨੇ ਅਰੈਸਟ ਨਹੀਂ ਕੀਤਾ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਸੀ ਹੁਣ ਸਰ ਮੈਂ ਇੱਕ ਬੇਨਤੀ ਕਰਾਂ ਜੀ ਸ਼ਾਇਦ ਪਹਿਲਾ ਹੀ ਸ਼ੱਕ ਹੋਣਾ ਜੀਤੇ ਡੀਜੀਪੀ ਸਾਹਿਬ ਨੇ ਪਰਚਾ ਦਿੱਤਾ ਡੀਜੀਪੀ ਸਾਹਿਬ ਪਰਚਾ ਦਿੰਦੇ ਆ ਲਿਖਦੇ ਆ ਫੋਰ ਨੇਚਰੀ ਐਕਸ਼ਨ ਮੇਰੇ ਜਿਹੜਾ ਧਾਰਾ ਹੀ ਲਾਤੀ ਪਈ ਉਹਦੇ ਪੁੱਤ ਨੂੰ ਤੁਸੀਂ ਇੰਡੀਆ ਦਾ ਰਿਕਾਰਡ ਕੱਢਿਓ ਕਿ ਕਿੰਨੇ ਡੀਜੀਪੀ ਇਹ ਜਿਹੇ ਜਿਨ੍ਹਾਂ ਨੇ ਧਾਰਾ 2 ਮਾਂ ਲਾਣ ਲਾਤੀਆਂ ਹੁਣ ਕਿਉਂਕਿ ਉਹਨੂੰ ਪਤਾ ਸੀ ਹੋਰ ਕਿਸੇ ਅਫਸਰ ਨੇ ਜਿਹਨੂੰ ਕਾਨੂੰਨ ਦਾ ਡਰ ਹੈ ਜਿਹਨੂੰ ਕਾਨੂੰਨ ਦਾ ਭੈ ਹੈ ਜਿਹਨੇ ਵਰਦੀ ਦੀ ਸੌਖਾ ਦੀਓ ਗਲਤ ਕੰਮ ਨਹੀਂ ਕਰੂਗਾ ਔਰ ਚਟੋਪਾਦਿਆ ਸਾਹਿਬ ਤਦੇ 20 ਦਿਨ ਤੱਕ ਡੀਜੀਪੀ ਰਹਿ ਤਦੇ ਉਹਨਾਂ ਨੂੰ ਸੁਪਰੀਮ ਕੋਰਟ ਨੇ ਉਹਨਾਂ ਨੂੰ ਅਨਫਿਟ ਪਾਇਆ ਡੀਜੀਪੀ ਲੱਗਣ ਲਈ ਤਦੇ ਯੂਪੀਐਸਸੀ ਨੇ ਉਹਨਾਂ ਦੇ ਖਿਲਾਫ ਡਾਇਰੈਕਸ਼ਨ ਦੀ ਔਰ ਤਦੇ ਅਖੀਰ ਚ ਰੱਬ ਦੇ ਰੰਗ ਨੇ ਕਿਉਂ ਪ੍ਰਾਈਮ ਮਿਨਿਸਟਰ ਸਿਕਿਉਰਿਟੀ ਬ੍ਰੀਚ 에 ਮੇਜਰ ਪੈਨਲਟੀ ਲਈ ਆਨਰੇਬਲ ਸੁਪਰੀਮ ਕੋਰਟ ਦੀ ਬਣਾਈ ਕਮੇਟੀ ਵੱਲੋਂ ਚਾਰਟ ਸੀਟ ਹੋ ਗਏ ਸੋ ਇੱਕ ਬੰਦਾ ਉਹ ਜਿਹੜਾ ਪੀਓ ਨਾਲ ਗੱਲ ਕਰੇ ਜਿਹੜਾ ਪੀਓ ਨੂੰ ਰੋਟੀਆਂ ਖਵਾਵੇ ਉਹ ਤਾਂ ਠੀਕ ਮਗਰ ਜਿਹੜਾ ਸੱਚ ਦਾ ਸਾਥ ਦੇਣ ਵਾਲਿਆ ਉਹਦੀ ਗੱਲ ਨਹੀਂ ਕੋਈ ਸੁਣਦਾ ਮਗਰ ਚਲੋ ਦੇਰਾਂ ਦੇਰ ਨਹੀਂ ਔਰ ਇਹੀ ਕਾਰਨ ਹੋਇਆ ਕਿ ਅੱਜ ਚਟੋਪਾਦਿਆ 30 40 ਸਾਲ ਸਰਵਿਸ ਕਰਨ ਤੋਂ ਬਾਅਦ ਕੀ منہ ਵਿਖਾਉ ਇਸ ਮੇਜਰ ਪੈਨਲਟੀ ਲਈ ਚਾਰਜ ਸ਼ੀਟਡ ਫੋਰ ਦਾ ਗ੍ਰੇਵਸਟ ਆਫ ਕਰਾਈਮਸ ਸੋ ਮੈਂ ਅੱਜ ਫੇਰ ਬੇਨਤੀ ਕਰਦਾ ਕਿ ਕਾਨੂੰਨ ਆਈ ਐਮ ਨਾਟ ਅਬਵ ਲਾ ਅਸੀਂ ਸਾਰੇ ਕਾਨੂੰਨ ਦੇ ਥੱਲੇ ਆ ਮਗਰ ਮੇਰੇ ਵੀਰੋ ਇਹ 7 ਤੋਂ 12 ਦਾ ਕੇਸ 13 ਦੀ ਗੱਲ ਮਤਲਬ ਇਹਦਾ ਨਿਚੋੜ 11 ਸਾਲ ਹੋ ਗਏ ਮੋੜਾ ਕਿਹੜਾ ਨਚੋੜ ਕੱਟਣਾ ਮੈਂ ਹੀ ਇਹਨਾਂ ਨੂੰ ਪੁੱਛ ਰਿਆ ਸੀ ਮੈਂ ਤੁਸੀਂ ਮੇਰੇ ਤੇ ਐਨਡੀਪੀਐਸ ਲਾਤੀ ਜੱਜ ਸਾਹਿਬ ਨੇ ਵੀ ਆਨਰੇਬਲ ਕੋਰਟ ਨੇ ਵੀ ਪੁੱਛਿਆ ਕਿ ਕਿੱਥੇ ਆ ਬਾਈ ਉਹ ਉਹ ਰਿਕਵਰੀ ਕਿੱਥੇ ਆ ਮੈਂ ਕਹਿੰਨ ਤੇਰਾ ਦੀ ਰਿਕਵਰੀ ਕਿਵੇਂ ਪਾਉਣੀ ਹੈ ਮੇਰੇ ਤੇ ਮੈਨੂੰ ਵੀ ਸਮਝਾ ਦਿਓ ਕਿਉਂਕਿ ਕੀ ਪਤਾ ਹੁਣ ਜਿਹੜਾ ਸਰਕਾਰ ਦਾ ਇਹ ਹੱਥ ਠੋਕਾ ਬਣੀ ਉਹ ਕੋਈ ਨਵਾਂ ਤਰੀਕਾ ਵੀ ਫਾਰਮੂਲਾ ਵੀ ਲੱਭ ਲੈਣ ਕਿਵੇਂ ਪਾਉਣੀ ਹੈ ਮਗਰ ਜਾ ਕੇ ਐਡੀ ਰੀਸ ਐਕਸਾਈਟਮੈਂਟ ਦਾ ਕੋਈ ਟੈਕ ਫਾਈਨਡਿੰਗ ਹੈ ਨਾ ਕੋਈ ਗੱਲਬਾਤ ਹੋਈ ਜੀ ਜਿਹੜਾ ਉਪਕਾਰ ਸੰਧੂ ਝੂਠਾ ਬਿਆਨ ਦੇਣ ਲਈ ਕਹਿ ਰਿਹਾ ਦੇਖੋ ਮੈਂ ਇਹ ਗੱਲ ਕਹੀ ਮੈਂ ਕਿਹਾ ਇਹ 11 ਸਾਲ ਮੈਂ बार-बार ਕਹਿੰਦਾ ਮੈਂ ਉਪਕਾਰ ਸਿੰਘ ਸੰਧੂ ਸਾਹਿਬ ਦਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਚਾਈ ਦਾ ਸਾਥ ਦੇਣ ਦਾ ਫੈਸਲਾ ਕੀਤਾ ਦੇਖੋ ਇਹ ਉਹਨਾਂ ਦੇ ਦਿਲ 'ਚ ਕੋਈ ਰੱਬ ਵੱਲੋਂ ਰਹਿਮ ਪਈ ਇਨਸਾਨੀਅਤ ਉਹਨਾਂ ਨੇ ਵਿਖਾਈ ਨਹੀਂ ਤਾਂ ਉਹਨਾਂ ਨੂੰ ਤਾਂ ਸਟੇਟਮੈਂਟ ਬਣਾ ਕੇ ਭੇਜਤੀ ਗਈ ਸੀ ਕਿ ਘੁੱਗੀ ਮਾਰ ਕੇ ਦੇ ਦਿਓ ਮਤਲਬ ਹੁਣ ਉਹ ਤਾਂ ਉਹਨਾਂ ਨੇ ਕਿਹਾ ਕਿ ਨਹੀਂ ਮੈਂ ਝੂਠਾ ਕੰਮ ਨਹੀਂ ਕਰਨਾ ਉਹ ਮੈਂ ਇਹਨਾਂ ਨੂੰ ਇਹ ਪੁੱਛਿਆ ਮੈਂ ਕਿਹਾ ਉਹਦਾ ਨਾਮ ਕਿੱਥੇ ਆਇਆ ਵਕਾਰ ਸੰਧੂ ਦਾ ਕਿਸੇ ਕੋਰਟ ਦੀ ਡਾਇਰੀ 'ਚ ਹੈ ਕਿਸੇ ਕੇਸ ਦੀ ਡਾਇਰੀ 'ਚ ਹੈ ਜਾਂ ਕਿਸੇ ਕੋਰਟ 'ਚ ਕਦੇ ਉਹਦਾ ਨਾਮ ਆਇਆ ਨਹੀਂ ਤੁਸੀਂ ਚੱਕ ਕੇ ਬਣਾਤਾ ਮਤਲਬ ਕਿ ਤੁਸੀਂ ਇੱਕ ਰੋਵਿੰਗ ਇਨਕੁਆਇਰੀ ਕਰਦੇ ਹੋ ਫਿਸ਼ਿੰਗ ਕਿ ਕੁਛ ਤਾਂ ਲੱਭਦਾ ਨਹੀਂ ਚੰਗਾ ਇਦੈਨੂੰ ਚੁਰਪਾ ਉਹਦਾ ਬਿਆਨ ਲੈ ਕੇ ਮੈਨੂੰ 10 ਦਿਨ ਪੁੱਛੀ ਜਾਣਾ ਸੀ ਹੁਣ ਮੈਂ ਮੈਂ ਕੀ ਕਹਿਣਾ ਸੀ ਕਿ ਜਦ ਬਿਆਨ ਝੂਠੇ ਤਾਂ ਮੈਲੇ ਝੂਠੀ ਕਹਿਣਾ ਸੀ ਤੁਸੀਂ মিডিਆ ਵਾਲਿਆਂ ਨੂੰ ਕੰਮ ਮਿਲ ਜਾਣਾ ਸੀ ਲੋ ਫਲਾਣੇ ਨੇ ਆਇਆ ਬੋਲਦਾ ਜੀ ਢੀਂਗੜੇ ਨੇ ਆਇਆ ਬੋਲਦਾ ਉਹਨੋਂ ਉਹਦਾ ਜਵਾਬ ਕੀ ਆ ਮੇਰੇ ਕੋਲ ਮੈਂ ਕਰੋ 12 13 ਸਾਲ ਬਾਅਦ ਨਵਾਂ ਬਿਆਨ ਤੇ ਮੈਂ ਇਹਨਾਂ ਨੂੰ ਅਹੀ ਬੇਨਤੀ ਕੀਤੀ ਕਿ ਭਾਈ డు ਦਾ ਰਾਈਟ ਥਿੰਕ ਔਰ ਮੈਨੂੰ ਆਸ ਨਹੀਂ ਤਾਂ ਕਿ ਕਈ ਸੱਟ ਦੇ ਮੈਂਬਰ ਕਾਨੂੰਨ ਦਾ ਸਤਿਕਾਰ ਕਰਦੇ ਆ ਇਨਸਾਨੀਅਤ ਉਹਨਾਂ ਦੇ ਦਿਲ ਹਿਰਦੇ ਚ ਆ ਸੱਚ ਦਾ ਸੱਚ ਕੰਮ ਕਰਨਗੇ ਨੋ ਮੈਂ ਫੇਰ ਕਹਿ ਦਿਆਂ ਸੱਚ ਇਹ ਨਹੀਂ ਕਿ ਮੈਂ ਅਬਾ ਬਲੋਂ ਆ ਮਗਰ ਜੋ ਕੋਰਟ ਚ ਇੰਨਾ 10 11 ਸਾਲ ਬੀਤ ਗਏ ਇੰਨਾ ਕੁਝ ਕੋਰਟ ਚ ਆ ਗਿਆ ਹੁਣ ਗੱਲ ਤਾਂ ਪੁਰਾਣੀ ਹੋ ਰਹੀ ਹੈ ਨਵੀਂ ਤਾਂ ਹੋ ਨਹੀਂ ਰਹੀ ਤੇ ਪੈਨੀਫੈਕਚਰ ਕਿੱਥੋਂ ਹੋ ਜਾਣੀ ਆ ਮਿਕਰਮ ਜੀ ਇੱਕ ਅੰਤਿਮ ਮੈਡਮ ਆ ਦਿਕ ਦਾ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਹੋਰਾਂ ਨੇ ਦਿੱਤਾ ਸੀ ਕੇਂਦਰ ਸਰਕਾਰ ਨੂੰ ਭਾਈ ਦਾ ਗੋਣਾ ਦੇ ਮਸਲੇ ਤੇ ਉਹ ਆਲਟੀਮੇਟਮ ਖਤਮ ਹੋ ਚੁੱਕਾ ਹੈ ਅਮਿਤ ਚਾਹਰੀ ਟਿੱਪਣੀ ਸਾਹਮਣੇ ਆ ਕੇ ਪੁੱਛਿਆ ਕਿਸ ਤਰ੍ਹਾਂ ਵੇਖਦੇ ਹੋ ਕਿ ਹੁਣ ਕਿਸ ਤਰ੍ਹਾਂ ਇਸ ਨੂੰ ਫੇਸ ਕਰਨਾ ਹੈ ਕੱਲ੍ਹ ਤੱਕ ਹੀ ਫੇਸ ਕਰੇਗਾ